ਇਹ ਆ ਜੀ ਮੇਰੇ ਦੇਸ਼ ਦਾ ਸੋਹਣਾ ਨਜ਼ਾਰਾ। ਜਿਹੜੇ ਨਜ਼ਾਰੇ ਇੰਡੀਆ 'ਚ ਨੇ, ਸਾਡੇ ਦੇਸ਼ 'ਚ ਨੇ, ਪੰਜਾਬ 'ਚ ਨੇ, ਉਹ ਕਿਤੇ ਹੋਰ ਮੈਨੂੰ ਤਾਂ ਨਹੀਂ ਲੱਗਦਾ ਹੋਣਗੇ। ਚਲੋ ਮੈਂ ਤਾਂ ਜ਼ਿਆਦਾ ਮੁਲਕ ਨਹੀਂ ਘੁੰਮਿਆ, ਆ ਮੇਰਾ ਵੀਰ ਬੂਟਾ ਤਾਂ ਬਹੁਤ ਮੁਲਕ ਘੁੰਮ ਲਿਆ। ਇਹ ਵੀ ਇਹੀ ਗੱਲ ਕਹਿੰਦਾ ਹੁੰਦਾ, ਕਹਿੰਦਾ ਚਾਹੇ ਜੋ ਵੀ ਆ,
ਨਰੇਸ਼, ਕੀ ਹਾਲ ਹੈ?
ਦਿਲ ਕਹਿੰਦਾ ਆਪਦੇ ਮੁਲਕ 'ਚ ਹੀ ਲੱਗਦਾ।
ਰਸ਼ ਕਿੰਨਾ ਕੁ ਹੈ? ਤਕੜਾ ਜੋ ਇਹ ਕੀ ਚੱਕਰ ਹੋ ਗਿਆ ਜੋ?
ਦੇਖੋ ਕਿੰਨੀਆਂ ਸੋਹਣੀਆਂ ਰੂਹਾਂ ਆਉਂਦੀਆਂ ਨੇ।
ਅੱਛਾ, ਓਕੇ। ਰੂਮ ਮਿਲੂਗਾ? ਚਾਰ ਮਿਲ ਜਾਣਾ। ਵਾਹ, ਠੀਕ ਹੈ, ਓਕੇ। ਬਸ ਮੈਂ ਪਹੁੰਚੂ ਤੇਰੇ ਕੋਲ 8 ਵਜੇ ਤੱਕ। ਹੈਂ? ਅੱਜ ਤਾਂ ਵੀਰੇ 500 ਦੇਣਾ, ਗੱਲ ਸੁਣ ਲੈ। ਮੈਂ 500 ਦੇਣਾ, ਜਿੱਥੇ ਨੀਚੇ ਪਾ ਦੀ ਕੁਰਸੀਆਂ ਤੇ ਪਵਾ ਲਈ ਮੈਨੂੰ ਆ ਕੇ। ਠੀਕ ਹੈ, ਚਲ ਆ ਕੇ ਦੇਖਾਂਗੇ, ਕੋਈ ਨਹੀਂ। ਪਹਿਲਾਂ ਪਤਾ ਨੀ ਉਹ ਫੋਨ ਕਰੇ ਤਾਂ ਭੈਣ।
ਹਾਂਜੀ, ਅਸੀਂ ਕਈ ਸਾਲਾਂ ਤੇ ਜਾਂਦੇ ਆ ਮਾਤਾ ਦੇ। ਸਾਡੇ ਲੱਖਣ ਪਾਲ ਗਰਗ ਜੀ ਦਾ ਇੱਕ ਮਿੱਤਰ ਆ ਹੋਟਲ ਵਾਲਾ, ਹਮੇਸ਼ਾ ਅਸੀਂ ਉਸੇ ਹੋਟਲ 'ਚ ਰੁਕਦੇ ਹੁੰਦੇ ਆ। ਲੱਕੀ ਦੀ ਆਦਤ ਆ, ਰਸਤੇ 'ਚੋਂ ਫੋਨ ਕਰਦਾ ਹੁੰਦਾ ਵੀ ਵੀਰੇ ਰਸ ਕਿੰਨਾ ਕਾ, ਇਹ ਰੇਟ ਨਹੀਂ ਪੁੱਛਦਾ ਹੁੰਦਾ ਉਹਨੂੰ ਕਦੇ ਵੀ। ਉਹਨੇ ਦੇਖਣਾ ਹੁੰਦਾ ਵੀ ਸੇਠ ਜੀ ਆ ਰਹੇ ਨੇ, ਉਹਨੇ ਰੇਟ ਉਹਦੀ ਚੱਕ ਦੇਣਾ ਤੇ ਰਸ ਵਧਾ ਦੇਣਾ ਵੀ ਰਸ ਬਹੁਤ ਜ਼ਿਆਦੇ ਆ ਐਤਕੀ।
ਰਸ਼ ਬਹੁਤ ਜ਼ਿਆਦਾ ਜੀ।
ਹਾਂ, ਹਰੇਕ ਵਾਰੀ ਉਹਨੇ ਰੇਟ ਚੱਕ ਦੇਣਾਗਾ, ਐਤਕੀ ਰਸ ਜ਼ਿਆਦੇ ਆ, ਵੀ ਤੂੰ ਪਤਾ ਹੀ ਨਾ ਕਰ, ਉਹ ਤੋਂ ਸਿੱਧਾ ਜਾ ਕੇ ਕਹਿ ਵੀ ਅਸੀਂ ਇੰਨੇ ਪੈਸੇ ਦਿੰਦੇ ਹੁੰਦੇ ਆ, ਤਾਂ ਬਸ ਗੱਲ ਖਤਮ।
ਹਾਂ।
ਕਿਉਂ ਲੱਕੀ, ਚੱਕਰ ਕੀ ਆ ਇਹ?
ਇਹ ਚੱਕਰ ਆ ਥੋੜੇ ਨਾ, ਰੈਪੂਟੇਸ਼ਨ ਬਣੀ ਜਾਂਦੀ ਹੈ, ਬੰਦੇ ਆ ਰਹੇ ਨੇ, ਬਾਊ ਬਾਊ ਵਾਲੀ ਫੀਲਿੰਗ ਹੋ ਜਾਂਦੀ ਫਿਰ।
ਓਕੇ ਓਕੇ, ਸੀਟ ਮਾੜੀ ਜਿਹੀ ਮਗਰ ਨੂੰ ਹੋਰ ਕਰ ਫਿਰ।
ਨਾ ਫਿਰ ਬਾਹਲੀ ਹੋਈ, ਬਾਊ ਵੱਡਾ ਹੋ ਜੂ, ਬਾਊ ਲੰਬਾ ਲਟ ਜੂ।
ਬੰਦ ਫੀਲਿੰਗ ਨਹੀਂ।
ਓਏ, ਏਸੀ ਬੰਦ ਕਰਤਾ ਓਏ?
ਹਾਂ ਬਾਈ, ਬੰਦ ਕਰ।
ਕਿਉਂ, ਕੀ ਗੱਲ ਹੋ ਗਈ?
ਇਹ ਸਲਾਬ ਛੇਤੀ ਫੜ ਜਾਂਦਾ ਹੈ,
ਇਧਰੋਂ ਕਰ ਲੂੰ ਮੈਂ ਮਾੜਾ।
ਬਹੁਤ ਛੇਤੀ ਸਲਾਬ ਫੜ ਜਾਂਦਾ। ਮੈਂ ਕਿਹਾ ਦਫ਼ਤਰ 'ਚ ਕਿਹੜਾ ਏਸੀ ਲਵਾਈਏ, ਕਹਿੰਦਾ ਜਿਹੜਾ ਮੀਡੀਅਮ ਜਿਹੀ ਕੂਲਿੰਗ ਦੇਈ ਚੱਲੇ ਉਹ ਲਵਾ ਲਾ, ਆਪਾਂ ਕਿਹੜਾ ਬਾਹਲਾ ਛੱਡਣਾ ਹੁੰਦਾ।
ਚਲੋ ਮੈਂ ਬਾਅਦ ਚ ਬੰਦ ਕਰਦੇ ਫਿਰਿਆ ਕਰਾਂਗੇ, ਫਾਇਦਾ ਕੀ ਹੈ। ਰਸ ਬਹੁਤ ਆਈ ਅੱਜ ਰੋਡ ਦੇ ਉੱਤੇ ਵੀ ਰਸ ਬਹੁਤ ਆ।
ਏਸੀ ਤੁਸੀਂ ਲਾਓ ਇੱਕ ਟਨ ਦਾ ਮਿਸਟਰੀ ਦਾ।
ਨਾ ਨਾ, ਟਨ ਡੇਢ ਦਾ ਹੀ ਲਾਉਣਾ ਇੱਕ ਦਾ ਤਾਂ ਯਾਰ ਉਹ ਗੱਲ ਕਿਆ ਸਮਝਦਾ ਹੈਗਾ ਡੇਢ ਟਨ ਦਾ ਯਾਰ।
ਓਏ, ਤੂੰ ਮੇਰੀ ਗੱਲ ਤਾਂ ਸੁਣ ਲੈ। 1.3 ਲਓ, 45,000 ਰੁਪਏ ਦਾ ਅੱਜ।
ਡਿਸਟਰਬ ਤਾਂ ਨਹੀਂ ਹੁੰਦਾ?
ਹਰੇ ਕ੍ਰਿਸ਼ਨ ਕ੍ਰਿਸ਼ਨ ਹਰੇ ਰਾਮ ਰਾਮ ਹਰੇ ਰਾਮ ਹਰੇ ਸ਼ਾਮ ਸ਼ਾਮ। ਚੈਨ ਤੇ ਵੀ ਜੈ ਤੇਰਾ ਪਤਨ ਸੁਨਹਿਰੀ ਹੈ, ਬਾਬਾ ਸੰਤ ਤੇਰਾ ਨੈਣਾ ਦੇਵੀ ਦੀ ਜੈ।
ਪਹਿਲਾਂ ਖਤਮ ਕਰਤਾ।
ਹਾਂਜੀ, ਰਾੜਾ ਸਾਹਿਬ ਦਾ ਸਰਕਾਰੀ ਕਾਲਜ। ਕਿਸੇ ਟਾਈਮ ਇੱਥੇ ਬਹੁਤ ਜ਼ਿਆਦਾ ਚਹਿਲ ਪਹਿਲ ਹੁੰਦੀ ਸੀਗੀ। ਮੇਰੇ ਖਿਆਲ 'ਚ ਆਈਲੈਟਸ ਸਾਰਾ ਕੁਝ ਖਤਮ ਕਰ ਗਿਆ।
ਉਹ ਰੌਣਕ ਮੇਲਾ ਦੀ, ਸਹੀ ਗੱਲ ਬਾਈ।
ਜਿਹੜਾ ਰੌਣਕ ਮੇਲਾ ਇੱਥੇ ਹੁੰਦਾ ਸੀ, ਉਹ ਹੁਣ ਕਿਤੇ ਲੱਭਦਾ ਨਹੀਂ। ਹੁਣ ਉਹੀ ਰੌਣਕ ਮੇਲਾ ਆਈਲੈਟਸ ਸੈਂਟਰਾਂ ਦੇ ਸਾਹਮਣੇ ਹੁੰਦਾ ਸੀਗਾ। ਪਹਿਲਾਂ ਇੱਥੇ ਬੜੇ ਸਟੂਡੈਂਟ ਹੁੰਦੇ ਸੀ। ਇਸ ਰੋਡ ਤੇ ਸਟੂਡੈਂਟ ਤਕਰੀਬਨ ਹੀ ਕਈ ਕਈ ਟੋਲੀਆਂ ਮਿਲਦੀਆਂ ਹੁੰਦੀਆਂ ਸੀਗੀਆਂ। ਅੱਜ ਦੇਖ ਲਓ, ਤੁਹਾਨੂੰ ਕੋਈ ਵੀ ਸਟੂਡੈਂਟ ਨਹੀਂ ਮਿਲੂ। ਕੋਈ ਵੀ ਟਾਈਮ ਹੁੰਦਾ, ਇਹ ਨਹੀਂ ਹੈਗਾ ਵੀ ਹੁਣ ਟਾਈਮ 3 ਵੱਜਣ ਵਾਲੇ ਨੇ ਜਾਂ ਕੀ ਆ। ਸ਼ਾਮ ਤੱਕ, ਹਨੇਰੇ ਤੱਕ ਸਟੂਡੈਂਟ ਆਈ ਜਾਂਦੇ ਹੁੰਦੇ ਸੀ, ਕਿਉਂਕਿ ਕਾਲਜ 'ਚ ਕਾਫੀ ਜ਼ਿਆਦਾ ਐਕਟੀਵਿਟੀਜ਼ ਹੁੰਦੀਆਂ ਨੇ, ਜਿਵੇਂ ਕਿ ਕੋਈ ਭੰਗੜੇ ਦੀ ਤਿਆਰੀ ਜਾਂ ਕੋਈ ਖੇਡਾਂ ਦੀ ਤਿਆਰੀ, ਕਾਫੀ ਕੁਛ ਹੁੰਦਾ, ਆਪਾਂ ਨੂੰ ਪਤਾ ਹੀ ਆ। ਪਰ ਇਸ ਟਾਈਮ ਇੱਥੇ ਕੁਛ ਨਹੀਂ ਹੈਗਾ। ਬਸ ਇੰਨਾ ਕੀ ਖਾ ਲਿਆ।
ਮੈਂ ਨਾ ਬੰਟੀ ਕੇ ਕੀ ਖਵਾਤਾ ਤੈਨੂੰ?
ਇਹਦਾ ਸਾਲਾ ਆਇਆ ਹੋਇਆ ਸੀਗਾ ਨਾਲ ਸਾਰੇ।
ਹਾਂਜੀ, ਰਾੜਾ ਸਾਹਿਬ ਦੀ ਧਰਤੀ ਤੇ ਪਹੁੰਚ ਗਏ।
ਵਾਹਿਗੁਰੂ ਜੀ ਜੈ।
ਬਹੁਤ ਵਧੀਆ ਸਥਾਨ ਬਣਿਆ ਹੋਇਆ ਹੈਗਾ।
ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ ਜੀ ਇੱਥੇ।
ਕੋਲਡ ਡਰਿੰਕ ਦਾ ਲੰਗਰ ਚੱਲਦਾ।
ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ
ਲੱਸੀ,
ਮਹਾਰਾਜ ਜੀ,
ਵਾਲੇ।
ਲੱਸੀ 24 ਘੰਟੇ ਜੀ, ਲੱਸੀ 24 ਘੰਟੇ ਜੀ ਇੱਥੇ।
ਫੌਜੀ ਸਾਹਿਬ, ਫੌਜੀ ਸਾਹਿਬ,
ਚੌਲ ਬਹੁਤ ਵਧੀਆ ਬਣੇ ਹੁੰਦੇ ਨੇ।
ਚੌਲ ਚੌਲ ਰਾਈਸ,
ਕੜੀ ਚੌਲ ਦਾ ਸ਼ੌਕੀਨ ਆ ਮੁੰਡਾ।
ਕੜੀ ਚੌਲਾਂ ਦਾ ਬਹੁਤ ਸ਼ੌਕੀਨ ਹੈ ਸੀ।
ਇਹ ਰਾਈਸ ਬੋਲਦੇ ਨੇ, ਰਾਈਸ।
ਇੱਕ ਬੰਦਾ ਵੀ ਸ਼ੌਕੀਨ ਹੈਗਾ, ਪਰ ਉਹ ਬੋਲ ਨਹੀਂ ਰਿਹਾ
ਹਾਂ,
ਇਹ ਤਾਂ ਕਹਿੰਦਾ ਬਾਡਾ ਧਰੂ ਪਿਆ ਫੇਰ ਹੀ ਬੋਲੂਗਾ ਤਾਂ।
ਹੈ। ਇਹਨਾਂ ਨੂੰ ਕਾਹਦਾ ਸ਼ੌਂਕੀ ਆ?
ਚੌਲ
ਚਲੋ ਤਾਂ ਬਾਡਾ ਕਰਕੇ ਫੇਰ ਹੀ ਬੋਲਦਾ ਤਾਂ। ਇਹ ਚੱਕ ਗਏ
ਨਾ, ਇਹ ਕਹਿੰਦਾ ਅਸੀਂ ਬੋਲ ਕੇ ਨਹੀਂ ਦੱਸਦੇ, ਸਾਡੇ ਤਾਂ ਕੰਮ ਬੋਲਦੇ ਨੇ।
ਸਾਡੇ ਦਾ ਕੰਮ ਬੋਲਦੇ ਨੇ,
ਇਹ ਬਾਡਾ ਧਰ ਤਾਂ ਫੇਰ ਪਤਾ ਲੱਗੂ।
ਸਾਡੇ ਦਾ ਕੰਮ ਬੋਲਦੇ ਨੇ।
ਚਲੋ ਜੀ, ਦੇਖੋ ਸਰਧਾ ਹੁੰਦੀ ਆ, ਅਸੀਂ ਇੱਥੇ ਗੁਰੂ ਘਰ ਮੱਥਾ ਟੇਕਣ ਲਈ ਰੁਕਣਾ, ਨਮਸਕਾਰ ਕਰਨ ਲਈ ਰੁਕਣਾ।
ਕਰ ਕਰਾਂਗੇ, ਮਹਾਰਾਜ ਨੇ ਲੰਗਰ ਦਾ ਉਹ ਕਰਿਆ ਤਾਂ ਉਹ ਵੀ ਛਕਾਂਗੇ।
ਉਹ ਤੁਸੀਂ ਸੋਲਰ ਪੈਨਲ ਇੱਕ ਬਾਹਰ ਰੱਖ ਲਓ ਉੱਥੇ ਦਫ਼ਤਰ ਦੇ।
ਕਰਨਾ
ਰਸ਼ ਆ ਗਿਆ ਤਾਂ ਓਏ।
ਹਾਂ, ਸੰਡੇ ਕਰਕੇ ਆ। ਧੰਨ ਸੰਤ ਬਾਬਾ ਈਸਰ ਸਿੰਘ ਜੀ, ਵਾਹਿਗੁਰੂ ਮਿਹਰ ਕਰੀਂ ਦਾਤਾ। ਉੱਪਰ ਦੀ ਮੁੜ ਕੇ ਲਈ ਬੁੱਟੇ, ਮੈਨੂੰ ਲੱਗਦਾ ਅੰਦਰ ਅੱਜ ਜਗ੍ਹਾ ਹੀ ਨਹੀਂ ਹੋਣੀ ਹੈ ਨਾ ਲੱਕੀ?
ਵਾਧੂ ਵਾਧੂ ਅੰਦਰ ਜਗ੍ਹਾ।
ਹੋਊਗੀ।
ਅੰਦਰ ਤਾਂ ਵਾਧੂ ਜਗ੍ਹਾ।
ਉਹ ਉੱਥੋਂ ਦੀ ਅੰਦਰ ਪਾਰਕਿੰਗ ਚ ਲੈ।
ਇਹ ਉਰੇ ਖੜਾ।
ਹੋ ਗਿਆ।
ਉਰੇ ਜਾਣ।
ਹਾਂ, ਜਾਣ ਕੇ ਇੱਥੇ ਲਾ ਜਾਂਦੇ ਨੇ ਯਾਰ, ਰੋਡ ਤੇ ਹੀ ਲਾ ਜਾਂਦੇ ਨੇ।
ਹਰ ਇੱਕ ਕਾਸਟ ਦੇ ਵਿੱਚ ਨਾ ਪ੍ਰੋਬਲਮ ਆ, ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੁਣ। ਆਹ ਕਹਿੰਦਾ ਮੰਦਿਰ ਵਗ ਜਾਓ, ਯਾਤਰਾ ਦੇ ਵਗ ਜਾਓ, ਕਿਤੇ ਊਂ ਜਾਇਓ, ਮੂਵੀ ਦੇਖਿਓ, ਕੋਈ ਮਾਲ ਘੁੰਮਿਓ।
ਹੂੰ ਹੂੰ ਸਹੀ ਗੱਲ ਆ। ਪਹਿਲਾਂ ਲੋਕ ਹਨਾ ਰਿਸ਼ਤੇਦਾਰੀਆਂ 'ਚ ਜ਼ਿਆਦਾ ਜਾਂਦੇ ਸੀ।
ਰਿਸ਼ਤੇਦਾਰੀ ਜਾਂਦੇ ਸੀਗੇ ਵੀ ਮਾਸੀ ਕੋਲ ਜਾ, ਭੂਆ ਕੋਲ ਜਾ, ਨਾਨਕੇ ਜਾ।
ਹਾਂ, ਬਿਲਕੁਲ।
ਛੱਡ ਪਰੇ ਯਾਰ, ਕਹਿੰਦਾ।
ਛੱਡੋ ਯਾਰ, ਅਸਲ 'ਚ ਮੋਹ ਨਹੀਂ ਰਹੇ।
ਵੀ ਓਨਾ ਖਰਚਾ ਉੱਥੇ ਕਰਨਾ, ਓਨਾ ਖਰਚ ਕਹਿੰਦਾ ਇੱਜ਼ਤ ਫੇਰ ਨਹੀਂ ਹੁੰਦੀ।
ਹਾਂ, ਬਿਲਕੁਲ ਬਿਲਕੁਲ, ਮੰਨਣ ਯੋਗ।
ਚੁੱਪ ਕਰਕੇ।